ਲਓ ਜੀ, ਚੜ੍ਹਦੇ ਪੰਜਾਬ ਵਾਲੇ ਵੀਰੋ, ਤੁਹਾਡੀ ਪੇਸ਼ੇ ਖਿਦਮਤ ਇੱਕ ਸ਼ੇਰ ਹੈ। ਅਕਲ ਆਖਦੀ ਰੱਖਣੀ ਨਜ਼ਰ ਨੀਵੀਂ, ਇਸ਼ਕ ਆਖਦਾ ਵੇਖਣਾ ਚਾਹੀਦਾ ਏ। ਅਕਲ ਰੋਕਦੀ ਏ, ਇਸ਼ਕ ਆਖਦਾ ਏ, ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਅਕਲ ਆਖਦੀ ਝੁੱਗਾ ਨੂੰ ਸਾਂਭ ਕੇ ਰੱਖ, ਆਪਣਾ ਆਪ ਸਮੇਟਣਾ ਚਾਹੀਦਾ ਏ। ਇਸ਼ਕ ਆਖਦਾ ਝੁੱਗੇ ਦਾ ਕੀ ਕਰਨਾ, ਝੁੱਗਾ ਬਾਲ ਕੇ ਸੇਕਣਾ ਚਾਹੀਦਾ।